ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਗੀਤ ਦੀਆਂ ਸਤਰਾਂ ਨੇ, ਕਹਿੰਦੇ ਇੱਕ ਅੱਧੇ ਨੂੰ ਕੋਈ ਰੋਂਦੀ ਆ ਉੱਥੇ, ਇੱਥੇ ਉੱਤਿਆ ਫਿਰਦਾ ਆਵਾ ਆਵਾ ਨਹੀਂ, ਇਸ ਤਰ੍ਹਾਂ ਦਾ ਕੋਈ ਗੀਤ ਆ। ਹੁਣ ਜਿਸ ਤਰ੍ਹਾਂ ਦੇ ਹਾਲਾਤ ਅੱਜ ਸਿੱਖ ਕੌਮ ਦੇ ਬਣ ਰਹੇ ਨੇ, ਮੈਂ ਤੁਹਾਨੂੰ ਇੱਕ ਵੱਡਾ ਖੁਲਾਸਾ ਕਰਨ ਜਾ ਰਿਹਾਗਾ। ਤੁਸੀਂ ਧਿਆਨ ਦੇ ਨਾਲ ਸੁਣਨਾ, ਵੀਡੀਓ ਨੂੰ ਸਕਿੱਪ ਨਹੀਂ ਕਰਨਾ ਤੇ ਸ਼ੇਅਰ ਵੱਧ ਤੋਂ ਵੱਧ ਕਰੀ ਜਾਣਾ। ਤੇ ਵੱਡਾ ਖੁਲਾਸਾ ਹੋਇਆਗਾ ਸੁਖਬੀਰ ਬਾਦਲ ਦੇ ਬਾਰੇ, ਬਹੁਤ ਵੱਡਾ ਖੁਲਾਸਾ ਅੱਜ ਤੱਕ ਨਹੀਂ ਸੁਣਿਆ ਹੋਣਾ ਕਿਸੇ ਨੇ। ਹੁਣ ਮੇਰੀਆਂ ਜਿਹੜੀਆਂ ਸਤਰਾਂ ਕਹਿਣ ਦਾ ਭਾਵ ਸੀ ਕਿ ਇੱਕ ਅੱਧੇ ਨੂੰ ਕੀ ਰੋਨੇ ਇੱਥੇ ਉੱਤਿਆ ਫਿਰਦਾ ਆਵਾ, ਇਹ ਕਿਧਰ ਰਣਜੀਤ ਸਿੰਘ ਢੱਡਰੀਆਂ ਵਾਲਾ ਫਸਦਾਗਾ ਰੇਪ ਦੇ ਕੇਸ ਤੇ ਤੇ ਤਿੰਨ ਸੌ ਦੋ ਦੇ ਕੇਸ ਦੇ ਵਿੱਚ। ਫਿਰ ਨਾਨਕਸਰ ਵਾਲੇ ਠੱਗ ਫਸਦੇ ਨੇ ਬਲਾਤਕਾਰ ਦੇ ਕੇਸ ਦੇ ਵਿੱਚ, ਉਹ ਵੀ ਜੇਲ੍ਹ ਦੇ ਵਿੱਚ ਜਾਂਦੇ ਆ। ਉਸ ਤੋਂ ਬਾਅਦ ਸੁਖਬੀਰ ਬਾਦਲ ਪਾਪਾਂ ਦਾ ਭਾਗੀ ਬਣਦਾ ਗਾ, ਤੁਹਾਨੂੰ ਸਾਰਿਆਂ ਨੂੰ ਪਤਾ ਗਾ। ਤੇ ਫਿਰ ਉਹ ਉਸਨੇ ਸਾਰੀ ਜਿਹੜੀ ਘਟਨਾਕ੍ਰਮ ਨੂੰ ਜਿਹੜਾ ਅੰਜਾਮ ਦਿੱਤਾ ਉਹ ਮੰਨਿਆ। ਉਸ ਤੋਂ ਬਾਅਦ ਤੁਹਾਨੂੰ ਪਤਾ ਕਿ ਲਗਾਤਾਰ ਜੋ ਕੁਝ ਹੋ ਰਿਹਾ ਹੈਗਾ। ਫਿਰ ਗਿਆਨੀ ਹਰਪ੍ਰੀਤ ਸਿੰਘ ਤੇ ਵੱਡੇ ਦੋਸ਼ ਮੜ੍ਹ ਦਿੱਤੇ ਉਹਨਾਂ ਦੇ ਇੱਕ ਨੌ ਸਾਲ ਪਹਿਲਾਂ ਬਣੇ ਹੋਏ ਸਾਧੂ ਨੇ, ਜਿਹਦਾ ਕਿ ਸਾਰਾ ਵਿਰਸਾ ਸਿੰਘ ਵਲਟੋਹਾ, ਨਛੱਤਰ ਸਿੰਘ ਕੋਈ ਜਿਹੜਾ ਹੈਗਾਗਾ ਅਕਾਲੀ ਦਲ ਦਾ ਜਿਹੜਾ I T cell ਆ ਜਿਹੜਾ, ਉਹ ਸਾਰਾ ਕੁਝ ਕਰ ਰਿਹਾਗਾ। ਇਹ ਵੱਡੇ ਖੁਲਾਸੇ ਹੋਏ ਨੇ। ਤੁਹਾਨੂੰ ਵੱਡਾ ਖੁਲਾਸਾ ਅੱਜ ਮੈਂ ਦੱਸਣਾਗਾ ਇੱਕ। ਮੈਂ ਤੁਹਾਨੂੰ ਪਹਿਲਾਂ ਕਿਹਾ ਕਿ ਸੁਖਬੀਰ ਬਾਦਲ ਬਾਰੇ ਬੜੇ ਵੱਡੇ ਖੁਲਾਸੇ ਹੋਏ ਨੇ, ਬੜੇ ਵੱਡੇ ਦੋਸ਼ ਲਾਏ ਨੇ ਸੁਖਬੀਰ ਬਾਦਲ ਤੇ। ਪਹਿਲਾਂ ਤੁਹਾਨੂੰ ਮੈਂ ਦੱਸਦਾ, ਫਿਰ ਆਪਾਂ ਅੱਗੇ ਗੱਲਬਾਤ ਕਰਦੇ ਹਾਂ ਕਿ ਗਿਆਨੀ ਹਰਪ੍ਰੀਤ ਸਿੰਘ ਜੋ ਜਥੇਦਾਰ ਨੇ ਸ੍ਰੀ ਅਕਾਲ ਤਖਤ ਸਾਹਿਬ ਦੇ, ਇਸ ਨੂੰ ਲੈ ਕੇ ਦਿਨ ਐਤਵਾਰ ਜਿਸ ਤਰ੍ਹਾਂ ਹੁਣ ਗਿਆਨੀ ਹਰਪ੍ਰੀਤ ਸਿੰਘ ਨੂੰ ਘੇਰਿਆ ਜਾ ਰਿਹਾ, ਇਲਜ਼ਾਮਬਾਜ਼ੀ ਹੋ ਰਹੀ ਆ ਤੇ ਕਹਿੰਦੇ ਸ਼੍ਰੋਮਣੀ ਕਮੇਟੀ ਤੇ ਉਹਦੀ ਜਾਂਚ ਕਰੂਗੀ। ਸ਼੍ਰੋਮਣੀ ਕਮੇਟੀ ਦੇ ਕੋਲੇ ਕੀ ਅਧਿਕਾਰ ਆ ਕਿ ਜਥੇਦਾਰ ਦਾ ਜਿਹੜਾ ਉਹ ਜਾਂਚ ਕਰ ਸਕਦੀ ਆ? ਇਹ ਸਵਾਲ ਨੇ ਬੜੇ ਵੱਡੇ, ਕੋਈ ਦੇ ਸਕਦਾਗਾ? ਜਥੇਦਾਰ ਜਾਂਚ ਕਰਦੇ ਤਾਂ ਸੁਣਿਆ, ਜਥੇਦਾਰ ਤਲਬ ਕਰਦੇ ਤਾਂ ਸੁਣਿਆ, ਸ਼੍ਰੋਮਣੀ ਕਮੇਟੀ ਪਹਿਲਾ ਵਾਰ ਸੁਣਿਆ ਕਿ ਜਥੇਦਾਰ ਨੂੰ ਤਲਬ ਕਰ ਰਹੀ ਆ।
ਉਹ ਵੀ ਕੋਈ ਉਹਨਾਂ ਦਾ ਆਪਸ ਦੇ ਵਿੱਚ ਨਾ ਕੋਈ ਨਿੱਜੀ ਆ, ਨਾ ਕੋਈ ਰੌਲਾ ਗਾ, ਨਾ ਕੁਛ ਕੋਈ ਉਹਨੇ ਗੁਰਦੁਆਰੇ 'ਚ ਕੋਈ ਕੋਈ ਕਰਮ ਕੀਤਾ ਗਾ, ਸਿਰਫ ਇੱਕ ਪਰਿਵਾਰ ਦੇ ਤਹਿਤ ਜਿਹੜਾ ਜੋ ਕੁਝ ਚੱਲ ਰਿਹਾ ਗਾ, ਜੋ ਵਿਰਸਾ ਸਿੰਘ ਵਲਟੋਹਾ ਕਰਾ ਰਿਹਾ ਗਾ। ਧੰਨ ਸੁਖਬੀਰ ਬਾਦਲ ਬਾਰੇ ਦੱਸਦਿਆਂ ਮਾਲਵਿੰਦਰ ਸਿੰਘ ਮਾਲੀ ਨੇ ਵੱਡੇ ਖੁਲਾਸੇ ਕੀਤੇ ਨੇ। ਉਹਨਾਂ ਨੇ ਕਿਹਾ ਕਿ ਸੁਖਬੀਰ ਬਾਦਲ ਕੁੜੀ ਮਾਰ ਆ। ਸੁਖਬੀਰ ਬਾਦਲ ਦੇ ਜਦੋਂ ਕੁੜੀਆਂ ਹੋਈਆਂ ਕਹਿੰਦੇ, ਉਸ ਤੋਂ ਬਾਅਦ ਉਹਨੇ ਅਨੇਕਾਂ ਕਹਿੰਦੇ ਟੈਸਟ ਕਰਵਾਏ, ਅਨੇਕਾਂ ਕੁੜੀਆਂ ਦਾ ਜਿਹੜਾ ਕਾਤਲ ਕੀਤਾ ਗਿਆ। ਜਾਣੀ ਕਿ ਇਹ ਵੱਡੇ ਖੁਲਾਸੇ ਮਾਲਵਿੰਦਰ ਸਿੰਘ ਮਾਲੀ ਨੇ ਸੁਖਬੀਰ ਬਾਦਲ ਤੇ ਹਰਸਿਮਰਤ ਕੌਰ ਤੇ ਲਾਏ ਨੇ ਕਿ ਜਦੋਂ ਦੋ ਕੁੜੀਆਂ ਹੋ ਗਈਆਂ ਸੁਖਬੀਰ ਬਾਦਲ ਦੇ, ਉਸ ਤੋਂ ਬਾਅਦ ਜਦੋਂ ਰਾਜ ਮੰਤਰੀ ਹੁੰਦਾ ਸੀ ਸੁਖਬੀਰ ਬਾਦਲ, ਉਮਰਾ ਨੰਗਲ ਦੇ ਨਾਲ ਜਹਾਜ਼ ਤੇ ਜਾ ਕੇ ਜਿਹੜਾ ਕਿ ਸਾਰੇ ਟੈਸਟ ਕਰਵਾਉਂਦਾ ਰਿਹਾ ਤੇ ਕਾਤਲ ਹੋਏ, ਉਸ ਤੋਂ ਬਾਅਦ ਫਿਰ ਜਿਹੜਾ ਮੁੰਡਾ ਜੰਮਿਆ। ਇਹ ਇੱਕ ਵੱਡਾ ਖੁਲਾਸਾ ਹੋ ਗਿਆ। ਇੱਕ ਮਾਲਵਿੰਦਰ ਮਾਲੀ ਨੇ ਹੋਰ ਖੁਲਾਸਾ ਕੀਤਾ ਗਾ। ਉਹਨੇ ਕਿਹਾ ਕਿ ਗੁਰਚਰਨ ਸਿੰਘ ਟੌਹੜਾ, ਮਾਲਵਿੰਦਰ ਸਿੰਘ ਮਾਲੀ ਆਪ ਖੁਦ ਦੱਸ ਰਿਹਾ, ਉਹ ਕਹਿੰਦਾ ਅਜਮੇਰ ਸਿੰਘ ਜੋ ਸਾਹਿਤਕਾਰ ਨੇ ਜਿਹੜਾ ਕਿਤਾਬਾਂ ਲਿਖੀਆਂ ਨੇ, ਤੇ ਇੱਕ ਟੌਹੜੇ ਦਾ ਭਰਪੂਰ ਸਿੰਘ ਸੀ ਸਿਕਿਉਰਟੀ ਗਾਰਡ, ਸਤਾਰਾਂ ਸੈਕਟਰ ਚੰਡੀਗੜ੍ਹ ਦੇ ਵਿੱਚ ਬੈਠੇ ਨੇ। ਕਹਿੰਦੇ ਉੱਥੇ ਦੋ ਵਾਰੀ ਉਹਨਾਂ ਦੇ ਕੋਲ ਸੁਖਬੀਰ ਬਾਦਲ ਆਇਆ ਤੇ ਆ ਕੇ ਮੁੜ ਜਾਂਦਾ, ਤੇ ਸਿਕਿਉਰਟੀ ਗਾਰਡ ਕਹਿੰਦਾ ਕਿ ਇਹ ਬਿੰਦਕ ਵਸੇ ਆਪਣੇ ਕੋਲੇ ਆ ਜਾਂਦਾ ਤੇ ਮੁੜ ਜਾਂਦਾਗਾ, ਕੀ ਦੇਖਦਾਗਾ। ਐਨੇ ਦੇ ਵਿੱਚ ਕਹਿੰਦੇ ਦੇਖਦੇ ਦੇਖਦੇ ਸੁਖਬੀਰ ਬਾਦਲ ਦੇ ਕਮਰੇ ਦੇ ਵਿੱਚ ਭੱਜ ਕੇ ਜਿਹੜੀ ਕਿ ਕੋਈ ਪੰਜਾਬ ਪੰਜਾਬੀ ਗਾਇਕਾ ਸੀ ਤੇ ਉਹ ਵੜ ਜਾਂਦੀ ਆ, ਤੇ ਉਸ ਤੋਂ ਬਾਅਦ ਜੋ ਕੁਛ ਸੁਖਬੀਰ ਬਾਦਲ ਉਹਦੇ ਨਾਲ ਕਰਦਾਗਾ, ਰੰਗ ਰੰਗਲੀਆਂ ਮਨਾਉਂਦਾਗਾ। ਇਹ ਮਾਲਵਿੰਦਰ ਸਿੰਘ ਮਾਲੀ ਦਾ ਵੱਡਾ ਦੋਸ਼ ਆ ਜਿਹੜਾ ਕਿ ਸੁਖਬੀਰ ਬਾਦਲ ਤੇ ਲਾਇਆ ਗਿਆਗਾ ਕਿ ਕੋਈ ਪੰਜਾਬੀ ਗਾਇਕਾ ਸੀ ਜਿਹੜੀ ਕਿ ਸੁਖਬੀਰ ਬਾਦਲ ਨੂੰ ਮਿਲਣ ਆਉਂਦੀ ਸੀ। ਇਹ ਹਾਲ ਗਗਨਦੀਪ ਬਰਨਾਲੇ ਦਾ ਰਿਹਾ। ਜਦੋਂ ਉਹਦੇ ਕੋਲ ਕੋਈ ਲੜਕੀ ਸੀ, ਉਹਦੀ ਸੇਵਾ ਕਰਦੀ ਸੀ, ਉੱਥੇ ਉਹਦੇ ਰੱਖੀ ਹੋਈ ਸੀ, ਉਹਦੇ ਨਾਲ ਵੀ ਉਹਨੇ ਜ਼ਬਰ ਜਨਾਹ ਨਾਲ ਜਿਹੜਾ ਰੇਪ ਕੀਤਾ ਤੇ ਉਸ ਦਾ ਜਿਹੜਾ ਖੂਨ ਵਗਿਆ, ਮੈਂ ਇੱਥੇ ਕਹਿ ਨਹੀਂ ਰਹਿ ਰਿਹਾ, ਪਾਰਟ ਦੇ ਵਿੱਚੋਂ ਜਿਹੜਾ ਅੰਗਾਂ ਦੇ ਵਿੱਚੋਂ ਫਿਰ ਉਹ ਕਿਸ ਤਰ੍ਹਾਂ ਸਾਫ਼ ਕਰਦੀ ਰਹੀ, ਤੁਹਾਨੂੰ ਮੈਂ ਪਹਿਲਾਂ ਦੱਸ ਕੇ ਹਟਿਆ ਇਹ ਕਹਾਣੀ। ਕਿ ਫਿਰ ਉਸ ਤੋਂ ਬਾਅਦ ਜਿਹੜਾ ਕਿ ਜੋ ਕੁਛ ਵਾਕਿਆ ਜਿਹੜਾ ਵਾਪਰਿਆ ਹੈਗਾ, ਇਹਦੇ ਆਪਾਂ ਦੁਬਾਰੇ ਤੁਹਾਨੂੰ ਇਸ ਦੇ ਤਹਿਤ ਤੁਹਾਨੂੰ ਦੁਬਾਰੇ ਜਾਣਕਾਰੀ ਕਰਾ ਦੂੰਗਾ ਕਿ ਗਗਨਦੀਪ ਬਰਨਾਲੇ ਨੇ ਜੋ ਲੜਕੀ ਦੇ ਨਾਲ ਕੀਤਾ, ਉਸ ਤੋਂ ਬਾਅਦ ਸਰਜੀਤ ਸਿੰਘ ਬਰਨਾਲਾ ਕਿੱਥੋਂ ਆਉਂਦਾ ਗਾ, ਤੁਹਾਨੂੰ ਮੈਂ ਇਹ ਵੀਡੀਓ ਅਗਲੀ ਸੁਣਾ ਦੂੰ, ਕਿਉਂਕਿ ਸਰੋਤੇ ਜਿਹੜੇ ਹੁਣ ਨਵੇਂ ਜੁੜੇ ਨੇ, ਹੋ ਸਕਦਾ ਇਹਨਾਂ ਨੇ ਵੀਡੀਓ ਨਾ ਸੁਣੀ ਹੋਵੇ, ਤੁਹਾਨੂੰ ਮੈਂ ਉਹ ਗੱਲ ਸੁਣਾ ਦੂੰ, ਤੁਹਾਡੇ ਰੋਂਗਟੇ ਖੜੇ ਹੋ ਜਾਣਗੇ। ਹੁਣ ਸੁਖਬੀਰ ਬਾਦਲ ਕਹਿੰਦੇ ਇੱਕ ਤਾਂ ਕੁੜੀ ਮਾਰ ਨਿਕਲਿਆ ਆ, ਕਹਿੰਦੇ ਉਹਨੇ ਕੁੜੀਆਂ ਦਾ ਕਤਲ ਕੀਤਾ, ਉਹਨੇ ਜਿਹੜੇ ਟੈਸਟ ਕਰਾਏ ਨੇ ਜਿਹੜੇ ਕਹਿੰਦੇ ਸੁਖਬੀਰ ਬਾਦਲ ਨੇ ਅਨੇਕਾਂ ਟੈਸਟ ਕਰਵਾਏ ਨੇ, ਉਸ ਤੋਂ ਬਾਅਦ ਜਾ ਕੇ ਮੁੰਡਾ ਹੋਇਆ। ਇਹ ਮਾਲਵਿੰਦਰ ਸਿੰਘ ਮਾਲੀ ਦਾ ਜਿਹੜਾ ਵੱਡਾ ਬਿਆਨ ਆ, ਜਿਹੜਾ ਹਰ ਸਮਾਂ ਜਿਹੜਾ ਐਕਟਿਵ ਰਹਿੰਦਾ ਹੈਗਾ, ਟਿੱਪਣੀਆਂ ਕਰਦਾ ਰਹਿੰਦਾ, ਤੇ ਥੋੜਾ ਟਾਈਮ ਪਹਿਲਾਂ ਹੀ ਬਾਦਲ ਕਿਆਂ ਵੱਲੋਂ ਉਹਨਾਂ ਨੂੰ ਜਿਹੜਾ ਜੇਲ੍ਹ ਕਰਾਈ ਜਾਂਦੀ ਆ ਤੇ ਉਹਨਾਂ ਤੇ ਜਿਹੜਾ ਕਿ ਇੱਕ ਕੋਈ ਟਿੱਪਣੀ ਕਰਨ ਦੇ ਸਬੰਧ ਦੇ ਵਿੱਚ ਉਹਨਾਂ ਉੱਤੇ ਜਿਹੜੇ ਕੋਈ ਧਾਰਾ ਲਾ ਕੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਸੁੱਟਿਆ ਜਾਂਦਾ, ਤੇ ਹੁਣ ਫਿਲਹਾਲ ਉਹ ਬਾਹਰ ਆਏ ਹੋਏ ਨੇ ਜ਼ਮਾਨਤ ਤੇ। ਉਹਨਾਂ ਨੇ ਇਹ ਵੀ ਦੋਸ਼ ਲਾਇਆ ਕਿ ਸੁਖਬੀਰ ਬਾਦਲ ਨੇ ਟੈਸਟ ਕਰਵਾਏ ਨੇ ਕਿ ਕੁੜੀਆਂ ਦਾ ਕਤਲ ਕੀਤਾ, ਕਿ ਇਹਦੀ ਜਾਂਚ ਕਰਾਈ ਜਾਵੇ। ਸੁਖਬੀਰ ਬਾਦਲ ਕੋਲ ਕਿਹੜੀਆਂ ਕਿਹੜੀਆਂ ਗਾਇਕਾਂ ਤੇ ਕਿਹੜੀਆਂ ਕਿਹੜੀਆਂ ਕੁੜੀਆਂ ਆਉਂਦੀਆਂ ਸੀ ਤੇ ਇਹਦੀ ਵੀ ਕਹਿੰਦਾ ਜਾਂਚ ਕਰਾਈ ਜਾਵੇ। ਤੇ ਕਹਿੰਦੇ ਇਹ ਕੀ ਅਧਿਕਾਰ ਆ ਕਿ ਇਹਨਾਂ ਕੇ ਸ਼੍ਰੋਮਣੀ ਕਮੇਟੀ ਦੇ ਕੋਲੇ, ਸ਼੍ਰੋਮਣੀ ਕਮੇਟੀ ਦੇ ਅਹੁਦਿਆਂ ਕੋਲੇ ਜਿਹੜੇ ਨੇ ਇਹ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦੀ ਜਾਂਚ ਕਰ ਸਕਣ। ਹਾਂ, ਅਕਾਲ ਤਖਤ ਦਾ ਜਥੇਦਾਰ ਕੋਈ ਨਾ ਕੋਈ ਉਹ ਜ਼ਰੂਰ ਜਾਂਚ ਕਰ ਸਕਦਾ ਗਾ, ਜ਼ਰੂਰ ਇਹਨਾਂ ਦੋਸ਼ਾਂ ਤੇ ਜਿਹੜਾ ਤਹਿ ਤੱਕ ਜਾ ਸਕਦਾ ਗਾ, ਪਰ ਜਿਹੜੇ ਤੁਹਾਨੂੰ ਸਾਰਾ ਪਤਾ ਗਾ, ਸੁਖਬੀਰ ਬਾਦਲ ਹੁਣ ਆਪਦਾ ਚੰਮ ਬਚਾਉਣ ਦਾ ਫਿਰਦਾ ਗਾ, ਹੋਰ ਕੁਝ ਨਹੀਂ। ਨਾ ਸੁਖਬੀਰ ਬਾਦਲ ਨੂੰ ਕੋਈ ਸੋਚਦਾ ਗਾ। ਮੈਂ ਤੁਹਾਨੂੰ ਪਹਿਲਾਂ ਵੀਡੀਓ 'ਚ ਇੱਕ ਮਹੀਨਾ ਪਹਿਲਾਂ ਕਿਹਾ ਸੀ ਸ਼ਾਇਦ ਕਿ ਸੁਖਬੀਰ ਬਾਦਲ ਪਾਗਲ ਹੋਊਗਾ। ਕਹਿੰਦੇ ਹੁੰਦੇ ਆ ਕਿ ਅਕਾਲ ਪੁਰਖ ਵਾਹਿਗੁਰੂ ਹਰ ਇੱਕ ਬੰਦੇ ਦੇ ਅੰਦਰ ਵਸਦਾ, ਕਿ ਪਤਾ ਨਹੀਂ ਕਿਹੜੇ ਬੰਦੇ ਦੇ ਮੂੰਹ ਦੇ ਵਿੱਚੋਂ ਕਿਹੜੀ ਗੱਲ ਪੂਰੀ ਹੋ ਜਾਵੇ, ਕਿਹੜੀ ਗੱਲ ਕਢਾ ਦੇਵੇ। ਹੁਣ ਮੈਨੂੰ ਨਾ ਕਦੇ ਕਹਿਣ ਲੱਗ ਜਿਓ ਕਿ ਵੀ ਪਤਾ ਨਹੀਂ ਤੂੰ ਬਈ ਬਾਬਾ ਬਣ ਗਿਆ। ਮੈਂ ਕਿਹਾ ਸੀ ਮਹੀਨਾ ਪਹਿਲਾਂ ਕਿ ਸੁਖਬੀਰ ਬਾਦਲ ਪਾਗਲ ਹੋਊਗਾ, ਆਉਣ ਵਾਲਾ ਮੈਂ ਕਿਹਾ ਟਾਈਮ ਦੇਖ ਲਿਓ, ਅਜੇ ਤੱਕ ਕੁਝ ਵੀ ਨਹੀਂ ਹੋਇਆ, ਪਾਗਲ ਹੋਣ ਦੇ ਕਿਨਾਰੇ ਆ। ਤੁਸੀਂ ਇਹ ਦੇਖ ਲਿਓ ਕਿ ਹੁਣ ਇਹਨਾਂ ਦੇ ਘਰ ਦੇ ਵਿੱਚ ਕਲੇਸ਼ ਪਿਆ ਹੋਇਆਗਾ ਪੂਰਾ ਜ਼ਬਰਦਸਤ, ਤੇ ਇਸ ਨੂੰ ਲੈ ਕੇ ਜਿਹੜਾ ਕਿ ਸੁਖਬੀਰ ਬਾਦਲ ਵੀ ਜਿਹੜਾ ਹੁਣ ਬੁਰਾ ਤਰ੍ਹਾਂ ਜਿਹੜਾ ਘਿਰ ਚੁੱਕਿਆਗਾ। ਹੁਣ ਕਦੇ ਹਰਪ੍ਰੀਤ ਸਿੰਘ ਨੂੰ ਹੁਣ ਥੱਲੇ ਲਾਉਣਾ ਚਾਹੁੰਦਾਗਾ। ਆਪਣੀ ਗੈਰਤ ਤਾਂ ਮਾਰ ਲਈ, ਆਪਣੀ ਅਣਖ ਤਾਂ ਇਹਨਾਂ ਨੇ ਮਾਰ ਲਈ, ਹੁਣ ਇਹਨਾਂ ਦਾ ਆਪਦਾ ਚੰਮ ਤਾਂ ਬਚਿਆ ਨਹੀਂ। ਹੁਣ ਇਹ ਕਹਿੰਦੇ ਕਿ ਅਸੀਂ ਤਾਂ ਖਤਮ ਹੋ ਗਏ, ਹੁਣ ਅਸੀਂ ਅਕਾਲ ਤਖਤ ਨੂੰ ਵੀ ਜਿਹੜਾ ਜਿਹੜਾ ਢਹਿੰਦੀ ਕਲਾ ਦੇ ਵਿੱਚ ਲੈ ਕੇ ਜਾਈਏ, ਤੇ ਉਹਨੂੰ ਵੀ ਕਹਿੰਦੇ ਖਤਮ ਕਰਨ ਦੇ ਇਹ ਤੁਲੇ ਹੋਏ ਨੇ। ਤੇ ਜਥੇਦਾਰਾਂ ਨੂੰ ਕਮੇ ਬੱਕਰੀ ਦਾ ਬਲਾ ਜਿਹੜਾ ਬਲੀ ਦਾ ਬੱਕਰਾ ਜਿਹੜਾ ਬਣਾਇਆ ਜਾ ਰਿਹਾ ਹੈਗਾ ਜਥੇਦਾਰਾਂ ਨੂੰ। ਇਹ ਸੁਖਬੀਰ ਬਾਦਲ ਤੇ ਵਿਰਸਾ ਸਿੰਘ ਵਲਟੋਹਾ ਤੇ ਇੱਕ ਦੋ ਜਿਹੜੇ ਇਹਦੇ ਨਾਲ ਹੋਰ ਨੇ, ਇਹ ਸਾਰਾ ਕੁਝ ਇਹ ਸਾਰੀ ਚਾਲ ਚੱਲ ਰਹੇ ਨੇ ਕਿ ਕਿਹੜੇ ਕਿਹੜਿਆਂ ਨੇ ਸੁਖਬੀਰ ਬਾਦਲ ਦੇ ਖਿਲਾਫ ਜਿਹੜਾ ਡਟਵਾਂ ਸਟੈਂਡ ਲੈਤਾ, ਕਿੰਨਾ ਕਿੰਨਾ ਜਥੇਦਾਰਾਂ ਨੇ ਅਗਵਾਈ ਕੀਤੀ, ਕਿਹੜੇ ਕਿਹੜੇ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮ ਜਾਂ ਭੁਗਤੇ ਨੇ। ਆ ਤੁਹਾਨੂੰ ਦੱਸ ਦਈਏ ਕਿ ਹਰਜਿੰਦਰ ਸਿੰਘ ਧਾਮੀ ਤਾਂ ਦੱਸਿਆ ਜਾ ਰਿਹਾ ਕਿ ਬਾਦਲਾਂ ਦਾ ਵੱਡਾ ਕੜਸਾ ਬਣ ਚੁੱਕਿਆਗਾ।
ਜਦੋਂ ਭਾਈ ਨਰਾਇਣ ਸਿੰਘ ਚੌੜਾ ਜਿਹੜਾ ਹਮਲਾ ਕਰਦਾ ਸੁਖਬੀਰ ਬਾਦਲ ਤੇ ਚਾਰ ਦਸੰਬਰ ਨੂੰ, ਤੇ ਦੋ ਤਿੰਨ ਦਸੰਬਰ ਨੂੰ ਪਹਿਲਾਂ ਜਿਹੜਾ ਇਸੇ ਹਰਜਿੰਦਰ ਸਿੰਘ ਧਾਮੀ ਦੇ ਨਾਲ ਮੁਲਾਕਾਤ ਹੁੰਦੀ ਹੈ, ਹੱਥ ਮਿਲਾਉਂਦਾ, ਚਾਹ ਪੀਂਦੇ ਨੇ, ਤੇ ਇਹ ਦੱਸ ਇਹ ਕਾਹਤੋਂ ਨਹੀਂ ਹੁਣ ਸੱਚਾਈ ਦੱਸ ਰਹੇ? ਇਹ ਸੁਖਬੀਰ ਆਪਣਾ ਹਰਜਿੰਦਰ ਸਿੰਘ ਧਾਮੀ ਹੈ ਜਿਹੜਾ ਇਹ ਕਰਸਾ ਬਣ ਚੁੱਕਿਆ ਬਾਦਲਾਂ ਦਾ। ਇਸ ਕਰਕੇ ਸਿੱਖ ਕੌਮ ਨੂੰ ਜਿਹੜੀ ਇਹਨਾਂ ਵੱਲੋਂ ਢਾਲ ਲਾਈ ਜਾ ਰਹੀ ਆ, ਅੱਜ ਤੋਂ ਨਹੀਂ ਇਹ ਲਾਈ ਜਾ ਰਹੀ ਢਾਹ। ਜਿਸ ਤੋਂ ਪਾਪੀ ਪ੍ਰਕਾਸ਼ ਸਿੰਘ ਬਾਦਲ ਨੇ ਪੰਜਾਬ ਦੀ ਧਰਤੀ ਤੇ ਪੈਰ ਧਰਿਆ, ਉਸ ਤੋਂ ਬਾਅਦ ਕੀ ਕੁਛ ਘਾਣ ਉਹਨੇ ਕਰਾਇਆ ਉੱਨੀ ਸੌ ਅਠੱਤਰ ਤੋਂ ਲੈ ਕੇ ਅੱਜ ਤੱਕ। ਚੁਰਾਸੀ ਦਾ ਹਮਲਾ ਲਿਖ ਲਿਖ ਚਿੱਠੀਆਂ ਇਹਨਾਂ ਨੇ, ਆਰ ਕੇ ਧਾਵ ਨੂੰ ਲਿਖ ਲਿਖ ਚਿੱਠੀਆਂ, ਹਮਲਾ ਕਰਵਾਇਆ। ਫਿਰ ਅਠੱਤਰ ਦੇ ਵਿੱਚ ਪਹਿਲਾਂ ਉਹਦੀ ਪੁਸ਼ਤ ਪਨਾਹ ਕੀਤੀ ਤੇ ਆਪਣੀ ਗੱਡੀ ਦੇ ਵਿੱਚ ਨਿਰੰਕਾਰੀ ਜਿਹਨੇ ਕਤਲ ਕੀਤੇ, ਤੇਰਾ ਸਿੰਘ ਸ਼ਹੀਦ ਕੀਤੇ, ਉਹ ਨਰਕਧਾਰੀ ਨੂੰ ਉੱਥੋਂ ਕੱਢ ਕੇ ਲੈ ਕੇ ਗਿਆ। ਫਿਰ ਉਹਦਾ ਜਿਹੜਾ ਕੇਸ ਆ ਉਹ ਕਰਨਾਲ ਦੇ ਵਿੱਚ ਸ਼ਿਫਟ ਕਰਾਇਆ, ਸਾਨੂੰ ਸਾਰਿਆਂ ਨੂੰ ਪਤਾ ਹੈਗਾ। ਫਿਰ ਨੱਬੇ ਬਾਨਵੇਂ ਦਹਾਕੇ ਦੇ ਵਿੱਚ ਜਿਹੜਾ ਝੂਠੇ ਪੁਲਿਸ ਮੁਕਾਬਲੇ ਬਣੇ ਸੀ ਤੇ ਉਹਨਾਂ ਨੂੰ ਬਣਾਉਣ ਵਾਲੇ ਝੂਠੇ ਪੁਲਿਸ ਮੁਕਾਬਲਿਆਂ ਨੂੰ ਜਿਨ੍ਹਾਂ ਅਫਸਰਾਂ ਨੇ ਬਣਾਇਆ ਤੇ ਉਹਨਾਂ ਨੂੰ ਇਹਨੇ ਰਾਜ ਭਾਗ ਦਿੱਤਾ, ਅਹੁਦੇ ਦਿੱਤੇ ਬਾਦਲ ਨੇ। ਤੇ ਉਹਨਾਂ ਪੈੜਾਂ ਤੇ ਜਿਹੜਾ ਸੁਖਬੀਰ ਬਾਦਲ ਚੱਲਦਾ ਚੱਲਦਾ ਬਰਗਾੜੀ ਕਾਂਡ ਹੁੰਦਾਗਾ, ਸਾਰਾ ਕੁਝ ਜੋ ਕੁਝ ਤੁਹਾਡੇ ਸਾਹਮਣੇ ਆ ਕਿ ਜਿਹੜਾ ਹੈ ਇਹ ਗੁਨਾਹ ਗਾ ਸ੍ਰੀ ਅਕਾਲ ਤਖਤ ਸਾਹਿਬ ਤੇ ਮੰਨ ਕੇ ਹਟਿਆਗਾ। ਇਸ ਕਰਕੇ ਅਕਾਲੀ ਦਲ ਦਾ ਜਿਹੜਾ ਅਕਾਲੀ ਦਲ ਕਹਿਣਾ ਮੈਂ ਮਸਬਤ ਨਹੀਂ ਸਮਝਦਾ ਇਸ ਨੂੰ, ਹੁਣ ਅਕਾਲੀ ਦਲ ਕਿਹਾ ਕਰੀਏ ਇਹਨੂੰ। ਤੇ ਇੱਕ ਹੋਰ ਮਾਲਵਿੰਦਰ ਸਿੰਘ ਮਾਲੀ ਨੇ ਵੱਡੀ ਟਿੱਪਣੀ ਹੋਰ ਕਰ ਦਿੱਤੀ ਆ, ਕਹਿੰਦਾ ਹੁਣ ਇਹ ਸ਼੍ਰੋਮਣੀ ਕਮੇਟੀ ਨਹੀਂ ਰਹੀ, ਸਿਰਮੁੰਨੀ ਕਮੇਟੀ ਬਣ ਚੁੱਕੀ ਹੈ। ਕਹਿੰਦਾ ਇਹ ਵੀ ਮਾਲਵਿੰਦਰ ਸਿੰਘ ਮਾਲੀ ਨੇ ਇੱਕ ਵੱਡਾ ਟਿੱਪਣੀ ਕੀਤੀ ਹੈ, ਵੱਡਾ ਸਵਾਲ ਕੀਤਾਗਾ। ਇਸ ਵੀਡੀਓ ਦੇ ਵਿੱਚ ਤੁਹਾਨੂੰ ਕੀ ਲੱਗਦਾ ਕਿ ਸੁਖਬੀਰ ਬਾਦਲ ਨੇ ਸੱਚੀ ਮੁੱਚੀ ਜਿਹੜਾ ਕਿ ਜਿਹੜਾ ਟੈਸਟ ਕਰਵਾਏ ਹੋਣਗੇ, ਕੁੜੀਆਂ ਮਾਰੀਆਂ ਹੋਣਗੀਆਂ ਗਰਭਪਾਤ ਦੇ ਅੰਦਰ ਜੋ ਬੱਚੇ ਪਲਦੇ ਸੀ ਉਦੋਂ ਟੈਸਟ ਹੁੰਦੇ ਸੀ, ਤੇ ਕੀ ਜਿਹੜਾ ਕਿਹੜੀ ਗਾਇਕਾ ਗਈ ਉਹ ਜਿਹੜੀ ਕਿ ਸੁਖਬੀਰ ਬਾਦਲ ਨੂੰ ਮਿਲਣ ਆਉਂਦੀ ਸੀ, ਜਾਂ ਹੋਰ ਕਿਹੜੀਆਂ ਉਹ ਲੜਕੀਆਂ ਨੇ ਜੇ ਸੁਖਬੀਰ ਬਾਦਲ ਸਾਰਾ ਕੁਝ ਕਰਦਾ ਰਿਹਾ। ਇਹ ਬੜੇ ਵੱਡੇ ਖੁਲਾਸੇ ਨੇ ਤੇ ਇਹਦੇ ਆਪਾਂ ਨਾਲ ਲੈ ਕੇ ਕਿਸੇ ਇੱਕ ਬੁੱਧੀਜੀਵ ਨੂੰ ਜਿਹੜਾ ਆਪਾਂ ਜ਼ਰੂਰ ਜਲਦੀ ਤੁਹਾਡੇ ਨਾਲ ਰੂਬਰੂ ਕਰਾਵਾਂਗੇ। ਤੇ ਤੁਸੀਂ ਆਪਣੀ ਟਿੱਪਣੀਆਂ ਜ਼ਰੂਰ ਕਰਨੀ ਆ, ਤੁਸੀਂ ਆਪਣੇ ਕਮੈਂਟ ਜ਼ਰੂਰ ਲਿਖਣੇ ਕਿ ਬਾਦਲ ਕਹਿੰਦੇ ਜਿੰਨਾ ਸਿੱਖ ਕੌਮ ਦਾ ਘਾਣ ਕੀਤਾਗਾ, ਬੁੱਕਲ ਦੇ ਸੱਪ ਬਣੇ ਨੇ, ਹਜੇ ਵੀ ਨਹੀਂ ਹਟਦੇ। ਇਸ ਕਰਕੇ ਤੁਸੀਂ ਆਪਣੇ ਕਮੈਂਟ ਜ਼ਰੂਰ ਲਿਖਣੇ ਆ ਕਿ ਤੁਹਾਨੂੰ ਲੱਗਦਾ ਕਿ ਸੁਖਬੀਰ ਬਾਦਲ ਕੁੜੀ ਮਾਰ ਨਿਕਲਿਆ, ਸੁਖਬੀਰ ਬਾਦਲ ਕੋਲ ਕੁੜੀਆਂ ਆਉਂਦੀਆਂ ਸੀ, ਕਿਉਂਕਿ ਲਾਣਾ ਬਾਣੀ ਸਾਰਾ ਇਹੋ ਜਿਹਾ ਗਾ। ਸੁੱਚੇ ਸਿੰਘ ਲੰਗਾਹ ਵਰਗੇ ਅੱਜ ਬੜਕ ਬੜਕ ਕੇ ਕਹਿ ਰਿਹਾ ਗੱਲਾਂ।
ਇਸ ਕਰਕੇ ਜਿਹੜਾ ਇਹ ਆਪਾਂ ਕਿਸੇ ਨੂੰ ਟਾਰਗੇਟ ਨਹੀਂ ਕਰ ਰਹੇ। ਇਹ ਅੱਜ ਜਿਹੜੀਆਂ ਮਾਲਵਿੰਦਰ ਸਿੰਘ ਮਾਲੀ ਆ, ਉਹਦੇ ਵੱਡੇ ਸਵਾਲ ਚੁੱਕੇ ਨੇ ਸੁਖਬੀਰ ਬਾਦਲ ਤੇ ਇਹ ਗੱਲਾਂ ਉਹਦੀਆਂ ਕਹੀਆਂ ਹੋਈਆਂ ਨੇ ਕਿ ਜੇਕਰ ਜਾਂਚ ਕਰਨੀ ਹੈ ਤਾਂ ਜਥੇਦਾਰ ਇਹਦੀ ਵੀ ਜਾਂਚ ਕਰਨ ਕਿ ਸੁਖਬੀਰ ਬਾਦਲ ਤੇ ਜਿਹੜਾ ਉਮਰਾ ਨੰਗਲ ਨੂੰ ਜਹਾਜ਼ ਰਾਹੀਂ ਕਿੱਥੇ ਜਾ ਕੇ ਲੈ ਕੇ ਜਾਂਦਾ ਸੀ ਹਰਸਿਮਰਤ ਕੌਰ ਬਾਦਲ ਨੂੰ, ਇਹਦੀ ਵੀ ਜਿਹੜੀ ਕਹਿੰਦੇ ਜਾਂਚ ਕਰਾਉਣੀ ਜੇ ਹੈਗੀ ਆ ਤਾਂ ਕਰਾਈ ਜਾਵੇ। ਤੇ ਤੁਸੀਂ ਵੇਖਦੇ ਰਹੋ PUNJABI VIRSA TV, ਮੈਂ ਹਾਂ ਮੱਖਣ ਸਿੰਘ ਉੱਭਾ।